ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਨਵੀਆਂ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ ਜੀ। ਬਹੁਤ ਸਾਰੇ ਰਿਸ਼ਤੇ ਸਾਡੇ ਜ਼ਰੀਏ ਮੈਚ ਕਰਕੇ ਦਿੱਤੇ ਗਏ ਆ ਜੀ। ਚਾਰ ਦਿਨ ਪਹਿਲਾਂ ਅਸੀਂ ਅਠਾਰਾਂ ਫਾਈਲਾਂ ਮੈਚ ਕਰਕੇ ਦਿੱਤੀਆਂ ਨੇ ਜੀ ਮੁੰਡੇ ਅਤੇ ਕੁੜੀਆਂ ਦੀਆਂ। ਉਹਨਾਂ ਚੋਂ ਅੱਠ ਰਿਸ਼ਤੇ ਤਾਂ ਜੀ ਅੱਠ ਰਿਸ਼ਤਿਆਂ ਦਾ ਸ਼ਗਨ ਹੀ ਪੈ ਚੁੱਕਿਆ ਹੈਗਾ। ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਜੀ ਰਿਸ਼ਤੇ। ਸਾਨੂੰ ਅਗਲਾ YouTube ਦੇ ਜ਼ਰੀਏ ਵੀ ਦੱਸ ਦਿੰਦਾ ਗਾ ਜੀ ਵੀ ਤੁਹਾਡੇ ਜ਼ਰੀਏ ਸਾਡੇ ਬੇਟਾ ਜਾਂ ਬੇਟੀ ਦਾ ਰਿਸ਼ਤਾ ਹੋਇਆ ਜੀ, ਬਹੁਤ ਵਧੀਆ ਪਰਿਵਾਰ ਸੀ ਜੀ। ਸੋ ਕਿਰਪਾ ਕਰਕੇ ਸਾਨੂੰ ਦੱਸ ਜ਼ਰੂਰ ਦਿਆ ਕਰੋ ਜੀ ਵੀ ਸਾਡੇ ਬੇਟਾ ਜਾਂ ਬੇਟੀ ਦਾ ਤੁਹਾਡੇ ਚੈਨਲ ਦੇ ਜ਼ਰੀਏ ਰਿਸ਼ਤਾ ਜੁੜ ਚੁੱਕਿਆ ਹੈਗਾ ਜੀ। ਅੱਜ ਰਿਸ਼ਤੇ ਹੈ ਜੀ ਨਵੇਂ। ਅੱਜ ਦੀ ਡੇਟ ਤੇ ਰਿਸ਼ਤਾ ਹੈ ਚੌਦਾਂ ਸੌ ਇਕਾਹਠ ਫਾਈਲ ਨੰਬਰ, ਜ਼ਿਲ੍ਹਾ ਰਾਜਸਥਾਨ, ਮੁੰਡੇ ਦੀ ਕਾਸਟ ਹੈ ਤੇਲੀ ਗਾਚੀ, ਉਮਰ ਅਠਵੰਜਾ ਸਾਲ ਜੈਂਟਸ ਦੀ, ਕੰਮ ਖੇਤੀਬਾੜੀ ਕਰਦੇ ਨੇ ਜੀ, ਨਾਲ ਵਧੀਆ ਨੌਕਰੀ ਕਰ ਰਹੇ ਨੇ। ਪਰਿਵਾਰ 'ਚ ਮਾਤਾ ਪਿਤਾ ਐਕਸਪਾਇਰ ਆ ਇਹਨਾਂ ਦੇ। ਵੱਡਾ ਭਰਾ ਮੈਰਿਡ ਆ, ਉਹ ਉਹਨਾਂ ਦਾ ਆਪਣਾ ਅਲੱਗ ਘਰ-ਬਾਰ ਬਣਿਆ, ਅਲੱਗ ਰਹਿੰਦੇ ਆ, ਬਟ ਇਸ ਟਾਈਮ ਆਪਣੇ ਵੱਡੇ ਭਰਾ ਨਾਲ ਹੀ ਰਹਿ ਰਹੇ ਹੈਗਾ। ਇਹ ਇਹ ਵਧੀਆ ਪੱਕਾ ਘਰ ਬਣਿਆ ਹੋਇਆ ਜੀ ਇਹਨਾਂ ਦਾ ਅਲੱਗ ਆਪਣਾ ਜੈਂਟਸ ਦਾ। ਲੇਡੀਜ਼ ਦਾ ਰਿਸ਼ਤਾ ਚਾਹੀਦਾ ਜੀ। ਲੇਡੀਜ਼ ਦੀ ਉਮਰ ਬਰਾਬਰ ਦੀ ਹੋਵੇ, ਘਰ-ਬਾਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਸਤਾਨਵੇਂ ਸੱਤ ਸੌ ਨੜਿਨਵੇਂ ਚਾਲੀ ਅੱਠ ਸੌ ਪੱਚੀ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਬਾਹਠ ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਏਰੀਆ ਗੁਮਟਾਲਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਸੋਲਾਂ ਸੱਤ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ schooling studied at Saint Saint Francis Convent School, Fatehgarh, higher study diploma in computer science from Sai Political College, Manawala, diploma in business management hospitality foundation from Seneca College, current status work permit, now living in Milton, Ontario, worked worked at telecommunication Telecom, now working as a welder and mechanic. Family ਚ ਫਾਦਰ ਸਾਹਿਬ ਨੇ government job employee in sugar mill, no siblings. ਮੁੰਡੇ ਨੂੰ ਜ਼ਮੀਨ ਚਾਰ ਕਿੱਲੇ ਆਉਂਦੀ ਹੈ। ਮੁੰਡਾ ਪੱਗ ਬੰਨ੍ਹਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਪੜ੍ਹਾਈ ਡਿਗਰੀ ਤੱਕ ਕਰੀ ਹੋਵੇ, ਇੰਡੀਆ ਤੋਂ ਹੋਵੇ ਜਾਂ ਫਿਰ ਫੋਰਨ ਤੋਂ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਬਹੁਤ ਹੀ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਸੀ ਜੀ ਮੁੰਡੇ ਦਾ। ਅਗਲਾ ਰਿਸ਼ਤਾ ਆਇਆ ਜੀ ਚੌਦਾਂ ਸੌ ਤਰੇਹਠ ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ ਚੌਵੀ ਦੋ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਇੰਡੀਆ ਤੋਂ ਬੈਚਲਰ, ਉਸ ਤੋਂ ਬਾਅਦ ਆਸਟ੍ਰੇਲੀਆ 'ਚ ਮਾਸਟਰ ਡਿਗਰੀ ਦੀ ਡਿਗਰੀ ਦੀ ਪੜ੍ਹਾਈ ਕਰੀ ਸੀ ਨਰਸਿੰਗ 'ਚ। ਕੁੜੀ ਆਸਟ੍ਰੇਲੀਆ ਦੀ ਪੀਆਰ ਹੈ। ਪਰਿਵਾਰ 'ਚ ਮਾਤਾ ਪਿਤਾ ਇੰਡੀਆ ਨੇ, ਇੱਕ ਭਰਾ ਕੈਨੇਡਾ ਦਾ ਵਰਕ ਪਰਮਿਟ ਤੇ, ਇੱਕ ਭਰਾ ਇੰਡੀਆ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ। ਮੁੰਡਾ ਚਾਹੇ ਕੈਨੇਡਾ ਦਾ ਹੋਵੇ, ਚਾਹੇ ਆਸਟ੍ਰੇਲੀਆ ਦਾ। ਜੇਕਰ ਮੁੰਡਾ ਇੰਡੀਆ ਤੋਂ ਆ ਤਾਂ ਜ਼ਮੀਨ ਵਧੀਆ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ ਜੀ, ਵਧੀਆ ਸੋਹਣਾ ਸੁਨੱਖਾ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਫੋਰਨ ਵਾਲੇ ਲੜਕੇ ਦੀ ਪੜ੍ਹਾਈ ਵਧੀਆ ਕਰੀ ਹੋਵੇ। ਲੜਕੀ ਆਸਟ੍ਰੇਲੀਆ 'ਚ ਹਸਪੀਟਲ 'ਚ ਜੌਬ ਕਰਦੀ ਹੈ, ਵਧੀਆ ਸੈਲਰੀ ਲੈ ਰਹੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਚੌਦਾਂ ਸੌ ਤਰੇਹਠ ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਚੌਂਹਠ ਫਾਈਲ ਨੰਬਰ, ਜ਼ਿਲ੍ਹਾ ਮਲੇਰਕੋਟਲਾ, ਏਰੀਆ ਨਾਭਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢੀਂਡਸਾ, ਕੁਆਲੀਫਿਕੇਸ਼ਨ ਬੀਟੈਕ ਮਕੈਨੀਕਲ ਇੰਜੀਨੀਅਰ, ਅੱਸੀ ਪਰਸੈਂਟੇਜ ਹੈ ਉਸ ਤੋਂ ਮਾਰਕਸ, ਟੈਂਥ ਚੋਂ ਛਿਹੱਤਰ ਪਰਸੈਂਟ ਮਾਰਕਸ ਹੈ ਜੀ, ਮੈਥਮੈਟਿਕਸ ਚੋਂ ਨੜਿਨਵੇਂ, ਪਲੱਸ ਟੂ ਚੋਂ ਸਤੱਤਰ ਪਰਸੈਂਟ ਹੈ, ਮੈਥਮੈਟਿਕਸ ਉਣਾਨਵੇਂ। ਡੇਟ ਆਫ ਬਰਥ ਹੈ ਜੀ ਮੁੰਡੇ ਦੀ ਅੱਠ ਬਾਰਾਂ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ ਹੈ। Family joint but small family ਹੈ। Father, mother, aunty, cousin brother Canada ਗਏ ਜੀ, ਕਜ਼ਨ ਸਿਸਟਰ। ਲੈਂਡ ਟੋਟਲ ਅੱਠ ਏਕੜ ਹੈ ਜੀ। Father farmer, mother housewife ਨੇ, working as a protection engineering in India, currently learning I T skills, C N C programming as is design. ਮੁੰਡਾ ਵਧੀਆ ਸਿੱਖ ਸਰਦਾਰ ਆ, ਪੱਗ ਬੰਨ੍ਹਦਾ ਹੈਗਾ, ਵਧੀਆ ਸੋਹਣਾ ਗਾ ਜੀ, ਚੰਗੇ ਘਰੋਂ ਆ ਜੀ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਵਧੀਆ ਬੈਂਡ ਆਏ ਹੋਣ, ਸਟੱਡੀ ਡਿਗਰੀ ਤੋਂ ਉੱਪਰ ਹੋਵੇ ਜਾਂ ਫਿਰ ਸਟੱਡੀ ਕੁੜੀ ਸਟੱਡੀ ਕੁੜੀ ਦੀ ਨਰਸਿੰਗ ਚ ਕਰੀ ਹੋਵੇ। ਕੁੜੀ ਚਾਹੇ ਕੈਨੇਡਾ, ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਚੌਦਾਂ ਸੌ ਚੌਂਹਠ ਫਾਈਲ ਨੰਬਰ ਮੁੰਡੇ ਦਾ ਰਿਸ਼ਤਾ ਤੁਸੀਂ ਕਹਿ ਕੇ ਲੈ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ ਚੌਦਾਂ ਸੌ ਪੈਂਹਠ ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਏਰੀਆ ਮਲੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ। ਡੇਟ ਆਫ ਬਰਥ ਤੀਹ ਇੱਕ ਉੱਨੀ ਸੌ ਸਤਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਪਾਸ ਕਰਕੇ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਹੈਗਾ। ਜ਼ਮੀਨ ਤਿੰਨ ਕਿੱਲੇ ਆ। ਫੈਮਿਲੀ ਚ ਮਾਤਾ ਪਿਤਾ, ਭੈਣ ਮੈਰਿਡ ਆ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਚਾਰ ਸਾਲ ਹੋ ਗਏ ਜੀ ਪ੍ਰਾਈਵੇਟ ਜੌਬ ਕਰਦਿਆਂ ਨੂੰ। ਦੋ ਸਾਲ ਅਰਬ ਅਰਬ ਕੰਟਰੀ ਵਿੱਚ ਰਹਿ ਕੇ ਆਇਆ ਹੋਇਆ ਵਰਕ ਪਰਮਿਟ ਤੇ। ਡਿਮਾਂਡ ਕੋਈ ਨਹੀਂ ਇਸ ਪਰਿਵਾਰ ਦੀ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ। ਕੁੜੀ ਦੀ ਸਟੱਡੀ ਗ੍ਰੈਜੂਏਸ਼ਨ ਤੱਕ ਕਰੀ ਹੋਵੇ। ਜੇਕਰ ਲੜਕੀ ਬਾਹਰ ਜਾਣ ਦੀ ਚਾਹਵਾਨ ਹੋਵੇ ਤਾਂ ਇਹ ਪਰਿਵਾਰ ਖਰਚਾ ਵੀ ਕਰਕੇ ਕੁੜੀ ਨੂੰ ਵਿਦੇਸ਼ ਤੋਰ ਦੇਣਗੇ। ਵਿਆਹ ਪੱਕਾ ਕਰਨਾਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਚੰਗੇ ਘਰੋਂ। ਫੈਮਿਲੀ ਵੈਸ਼ਨੂ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ। ਪੂਰਾ ਸੱਤ ਸੌ ਇਕਾਨਵੇਂ ਪੈਂਹਠ ਅੱਠ ਸੌ ਛਿਆਹਠ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਛਿਆਹਠ ਫਾਈਲ ਨੰਬਰ, ਜ਼ਿਲ੍ਹਾ ਸੰਗਰੂਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਭੁੱਲਰ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ inch, education graduation, M A B Ed. ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਜ਼ਮੀਨ ਦਸ ਕਿੱਲੇ ਤੱਕ ਆਉਂਦੀ ਹੋਵੇ ਮੁੰਡੇ ਨੂੰ। ਮੁੰਡਾ ਵਧੀਆ ਹੋਵੇ, ਸੋਹਣਾ ਹੈ ਜੀ, ਘਰ-ਬਾਰ ਵਧੀਆ ਬਣਿਆ ਹੋਵੇ। ਮੁੰਡਾ ਨਾਲ ਕੋਈ ਵੀ ਪ੍ਰਾਈਵੇਟ ਫੀਲਡ 'ਚ ਚਾਹੇ ਜੌਬ ਕਰਦਾ ਹੋਵੇ। ਉਮਰ ਚਾਹੇ ਇੱਕ ਦੋ ਸਾਲ ਵੱਡੀ ਹੋਵੇ, ਹੋਵੇ ਵਧੀਆ ਪਰਿਵਾਰ ਤੋਂ ਰਿਸ਼ਤਾ। ਕੁੜੀ ਦੀ ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਹੈ। ਕੁੜੀ ਕੱਲੀ ਕੱਲੀ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਚੌਦਾਂ ਸੌ ਛਿਆਹਠ ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਸਤਾਹਠ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਪਿੰਡ ਭਾਗੀ ਬਾਂਦਰ ਹੈ ਜੀ, ਏਰੀਆ ਤਲਵੰਡੀ ਸਾਬੋ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਸੱਤ ਸੱਤ ਦਸ ਉੱਨੀ ਸੌ ਸਤਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਛੇ inch, study plus two, nursing diploma, computer basic. ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਇਸ ਪਰਿਵਾਰ ਨੂੰ ਫੌਜੀ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ। ਜ਼ਮੀਨ ਚਾਹੇ ਦੋ ਤੋਂ ਚਾਰ ਕਿੱਲੇ ਤੱਕ ਆਉਂਦੀ ਹੋਵੇ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ। ਕੁੜੀ ਨੂੰ ਜ਼ਮੀਨ ਇੱਕ ਕਿੱਲਾ ਆਉਂਦੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਅੱਠ ਭੈਣਾਂ ਨੇ। ਸੱਤ ਭੈਣਾਂ ਮੈਰਿਡ ਆ, ਅੱਠ ਭੈਣਾਂ ਨੂੰ ਜ਼ਮੀਨ ਇੱਕ ਇੱਕ ਕਿੱਲਾ ਆਉਂਦੀ ਹੈ। ਕੁੜੀ ਦਾ ਡਾਈਵੋਰਸ ਵੀਹ ਦਿਨ ਬਾਅਦ ਹੀ ਹੋ ਗਿਆ ਸੀ। ਮੁੰਡਾ ਨਸ਼ੇ ਨਸ਼ਾ ਪੱਤਾ ਕਰਦਾ ਸੀ ਜੀ। ਕੁੜੀ ਵਧੀਆ ਪੜ੍ਹੀ ਲਿਖੀ ਤੇ ਸੰਸਕਾਰੀ ਹੈ। ਕੁੜੀ ਪਹਿਲਾਂ ਹਸਪੀਟਲ 'ਚ ਪ੍ਰਾਈਵੇਟ ਜੌਬ ਕਰਦੀ ਸੀ, ਹੁਣ ਫ੍ਰੀ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ, ਫੌਜੀ ਮੁੰਡਾ। ਇਹ ਪਰਿਵਾਰ ਸਿਰਫ ਫੌਜੀ ਮੁੰਡੇ ਨਾਲ ਰਿਸ਼ਤਾ ਕਰਨਾ ਚਾਹੁੰਦੇ ਆ ਜੀ। ਇੱਕ ਕਿੱਲਾ ਜ਼ਮੀਨ ਨਾਲ ਕੁੜੀ ਨੂੰ ਆਉਂਦੀ ਹੈ, ਉਸ ਤੋਂ ਅਲੈਰਾ ਵਿਆਹ ਵਧੀਆ ਕਰਨਗੇ ਜੀ ਕੁੜੀ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਚੌਦਾਂ ਤੋਂ ਚੌਦਾਂ ਸੌ ਸਤਾਹਠ ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਲੈ ਸਕਦੇ ਹੋ ਤੁਸੀਂ। ਧੰਨਵਾਦ ਜੀ।